ਅੱਜ ਦੇਸ਼ ਭਰ ਦੇ ਵਿੱਚ Dhanteras ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਅਤੇ ਲੋਕ ਖਾਸ ਕਰਕੇ ਇਸ ਦਿਨ ਸੋਨਾ ਚਾਂਦੀ ਖਰੀਦਦੇ ਨੇ, ਚਾਂਦੀ ਦੇ ਗਹਿਣੇ ਖਰੀਦਦੇ ਨੇ, ਬਰਤਨ ਖਰੀਦਦੇ ਨੇ। ਪਰ ਸੋਨੇ ਅਤੇ ਚਾਂਦੀ ਦੀਆਂ ਜੋ ਇਸ ਵੇਲੇ ਕੀਮਤਾਂ ਚੱਲ ਰਹੀਆਂ ਨੇ, ਉਸ ਨੇ ਸਾਰਿਆਂ ਦੀ ਜਿਹੜੀ ਜੇਬ ਆ ਉਹ ਢਿੱਲੀ ਕਰ ਦਿੱਤੀ ਹੈ, ਕਿਉਂਕਿ ਸੋਨਾ ਲਗਭਗ 1,35,000 ਦੇ ਕਰੀਬ ਹੋ ਚੁੱਕਾ ਹੈ 24 ਕੈਰੇਟ ਪ੍ਰਤੀ 10 ਗ੍ਰਾਮ। ਉੱਥੇ ਹੀ ਚਾਂਦੀ ਜਿਹੜੀ ਹੈ ਉਹ ਲਗਭਗ 1,80,000 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਹੀ ਹੈ, ਜੋ ਕਿ ਕੁਝ ਸਮੇਂ ਪਹਿਲਾਂ 1 ਲੱਖ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵਿਕ ਰਹੀ ਸੀ। ਸੋ ਲਗਭਗ ਦੁੱਗਣੀਆਂ ਹੋ ਗਈਆਂ ਨੇ ਚਾਂਦੀ ਦੀਆਂ ਕੀਮਤਾਂ ਤੇ ਸੋਨਾ ਵੀ ਲਗਾਤਾਰ ਵਧ ਰਿਹਾ। ਸੋ ਤਸਵੀਰਾਂ ਤੁਹਾਨੂੰ ਲੁਧਿਆਣਾ ਸਰਾਫਾ ਬਾਜ਼ਾਰ ਦੀਆਂ ਵਿਖਾ ਰਹੇ ਨੇ। ਭਾਵੇਂ ਕਿ ਰੌਣਕਾਂ ਜ਼ਰੂਰ ਲੱਗੀਆਂ ਹੋਈਆਂ ਨੇ, ਲੋਕ ਇੱਥੇ ਵੱਡੀ ਪੱਧਰ ਤੇ ਖਰੀਦਦਾਰੀ ਕਰਨ ਲਈ ਪਹੁੰਚ ਰਹੇ ਨੇ, ਪਰ ਜੋ ਸੋਨੇ ਚਾਂਦੀ ਦੀਆਂ ਕੀਮਤਾਂ ਇਸ ਵੇਲੇ ਹੋ ਚੁੱਕੀਆਂ ਨੇ, ਉਸ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਲੋਕ ਜਿਹੜੀ ਆਪਣੀ ਖਰੀਦਦਾਰੀ ਹੈ ਬੜੀ ਹੀ ਸੋਚ ਸਮਝ ਕੇ ਕਰ ਰਹੇ ਨੇ, ਕਿਉਂਕਿ ਸੋਨਾ ਵੱਧ ਗਿਆ ਹੈ, ਚਾਂਦੀ ਵੱਧ ਗਿਆ ਹੈ। ਸੋ ਸੋਨੇ ਅਤੇ ਚਾਂਦੀ ਦੀ ਮਾਰਕੀਟ ਦੇ ਵਿੱਚ ਕੀਮਤ ਕੀ ਚੱਲ ਰਹੀ ਹੈਗੀ ਹੈ, ਇਸ ਵੇਲੇ ਕੀ ਕੀਮਤ ਹੈ, ਸੋ ਇਸ ਬਾਰੇ ਵੀ ਪਹਿਲਾਂ ਵਿਚਾਰ ਚਰਚਾ ਕਰਾਂਗੇ। ਸੋ ਸਾਡੇ ਨਾਲ ਜਿਹੜੇ ਵਿਨੋਦ ਜੀ ਹੈਗੇ ਨੇ, ਸਵਰਨਕਾਰ ਨੇ, ਸੋ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਨੇ, ਇਸ ਧੰਦੇ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਇੱਕ ਤਾਂ Dhanteras ਦਾ ਤਿਉਹਾਰ ਹੈ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਦੂਜਾ, ਸੋਨਾ ਚਾਂਦੀ ਲੋਕੀ ਬਹੁਤ ਖਰੀਦਦੇ ਨੇ, ਖਾਸ ਕਰਕੇ Dhanteras ਤੇ। ਤੋਂ ਪਹਿਲਾਂ ਤਾਂ ਕਿਸ ਫਾਰਮ ਦੇ ਵਿੱਚ ਖਰੀਦਦੇ ਨੇ, ਉਸ ਤੋਂ ਪਹਿਲਾਂ ਸੋਨੇ ਅਤੇ ਚਾਂਦੀ ਦੀ ਮੌਜੂਦਾ ਕੀਮਤ ਕੀ?
ਅੱਜ ਸੋਨੇ ਦੀ 24 ਕੈਰਟ ਦੀ ਕੀਮਤ ਹੈ 1,32,000 ਦੇ ਕਰੀਬ ਤੇ ਚਾਂਦੀ ਦੀ ਕੀਮਤ ਹੈ 1,82,000 ਕਿਲੋ ਦੇ ਕਰੀਬ। ਤੇ ਅੱਜ ਸਭ ਤੋਂ ਪਹਿਲਾਂ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਆਪਣੇ ਸਾਰੇ ਹੀ ਸੁਣਨ ਵਾਲੇ ਸਰੋਤਿਆਂ ਨੂੰ Dhanteras ਦੀਆਂ ਬੜੀ ਬੜੀ ਸ਼ੁਭਕਾਮਨਾਵਾਂ ਦਿੰਦਾ। ਬੜਾ ਹੀ ਪਵਿੱਤਰ ਤੇ ਬੜਾ ਹੀ ਸੁੰਦਰ ਤਿਉਹਾਰ ਹੈ।
ਅੱਛਾ ਸਰ, ਕਿਸ ਤਰ੍ਹਾਂ ਦੀ ਲੋਕੀ ਖਰੀਦਦਾਰੀ ਕਰਦੇ ਆ ਖਾਸ ਕਰਕੇ, ਕਿਉਂਕਿ Dhanteras ਦੇ ਦਿਨ ਲੋਕੀ ਵੱਧ ਚੜ੍ਹ ਕੇ ਖਰੀਦਦੇ ਨੇ, ਭਾਵੇਂ ਉਹ ਕੋਈ ਗੱਡੀਆਂ ਹੋਣ, ਭਾਵੇਂ ਸੋਨਾ ਚਾਂਦੀ ਹੋਵੇ। ਸੋ ਹੁਣ ਕੀ ਕੀ ਫਾਰਮ ਦੇ ਵਿੱਚ ਜਿਹੜੇ ਗਹਿਣੇ ਆ ਉਹ ਜਾਂ ਫਿਰ ਜਿਹੜਾ ਸੋਨਾ ਚਾਂਦੀ ਉਹ ਵਿਕਦਾ?
ਸਰ, ਅੱਜ ਦਾ ਦਿਨ ਸ਼ੁਭ ਮੰਨਿਆ ਜਾਂਦਾ ਹੈ, ਲక్ష్ਮੀ ਮਾਤਾ ਦਾ ਵਾਸ ਹੁੰਦਾ ਹੈ ਤੇ ਸਾਰੀ ਦੁਨੀਆ ਅੱਜ ਦੇ ਦਿਨ ਕੁਬੇਰ ਤੇ ਲక్ష్ਮੀ ਮਾਤਾ ਦੀ ਬਹੁਤ-ਬਹੁਤ ਪੂਜਾ ਕਰਦੇ ਨੇ। ਅੱਜ ਦਾ ਦਿਨ ਸੋਨਾ, ਚਾਂਦੀ, ਬਰਤਨ ਖਰੀਦਣਾ ਸ਼ੁਭ ਮੰਨਿਆ ਗਿਆ। ਇਸ ਕਰਕੇ ਲੋਕ ਅੱਜ ਦੇ ਦਿਨ ਖਾਸ ਕਰ ਜਿਊਲਰੀ, ਸੋਨਾ, ਸੋਨੇ ਦੇ ਸਿੱਕੇ, ਚਾਂਦੀ ਦੇ ਸਿੱਕੇ ਬੜੇ ਹੀ ਸ਼ੌਂਕ ਨਾਲ, ਅੱਜ ਨਹੀਂ, ਸ਼ੁਰੂ ਤੋਂ ਹੀ ਮੈਂ ਦੇਖਦਾ ਚਲਾ ਆ ਰਿਹਾ, ਅੱਜ ਦਾ ਦਿਨ ਲੋਕ ਸਮਾਂ ਕੇ ਵੇਟ ਕਰਦੇ ਆ ਕਿ ਬਈ ਜਦੋਂ Dhanteras ਦਾ ਦਿਨ ਆਏਗਾ, ਅਸੀਂ ਉਸ ਦਿਨ ਖਰੀਦਾਂਗੇ। ਜਿਨ੍ਹਾਂ ਨੇ 10, 15, 20 ਦਿਨ ਪਹਿਲਾਂ ਵੀ ਖਰੀਦਣਾ ਸੀ, ਉਹ ਵੀ ਰੁਕ ਜਾਂਦੇ ਵੀ Dhanteras ਵਾਲੇ ਦਿਨ ਸ਼ੁਭ ਦਿਨ ਹੀ ਖਰੀਦਾਂਗੇ।
ਅੱਛਾ, ਜਿਸ ਤਰ੍ਹਾਂ ਹੁਣ ਨਰਾਤਰੇ ਖਤਮ ਹੋ ਜਾਂਦੇ ਨੇ, ਫਿਰ ਉਸ ਤੋਂ ਬਾਅਦ ਜਿਹੜੀ ਇਹ ਸੀਜ਼ਨ ਚੱਲਦਾ, ਇਸ ਤੋਂ ਬਾਅਦ ਵਿਆਹ ਸ਼ਾਦੀਆਂ ਵੀ ਸ਼ੁਰੂ ਹੋ ਜਾਂਦੀਆਂ ਨੇ। ਸੋ ਵਿਆਹ ਵਗੈਰਾ ਦੀ ਵੀ ਬੁਕਿੰਗ ਆ ਰਹੀ ਹੈ ਤੁਹਾਡੇ ਕੋਲ, ਕਿਉਂਕਿ ਹੁਣ ਅਕਤੂਬਰ ਨਵੰਬਰ ਦੇ ਵਿੱਚ ਵਿਆਹ ਚੱਲਣੇ ਆ?
ਹਾਂ, ਬਿਲਕੁਲ ਜੀ, ਪਿਛਲੇ 15-20 ਦਿਨਾਂ ਤੋਂ ਵਿਆਹ ਸ਼ਾਦੀਆਂ ਦੀ ਵੀ ਕਾਫੀ ਬੁਕਿੰਗਸ ਆ ਗਈਆਂ, ਕਿਉਂਕਿ ਨਵੰਬਰ ਜਨਵਰੀ ਤੋਂ ਬਾਅਦ ਚ ਫੈਬਰੂਅਰੀ ਦੀਆਂ ਕਾਫੀ ਸਾਰੀਆਂ ਸ਼ਾਦੀਆਂ ਤੇ ਹਰ ਕਿਸੇ ਦੇ ਮਨ 'ਚ ਇਹ ਸੀ, ਸੋਸ਼ਲ ਮੀਡੀਆ ਤੇ ਬੜੀ ਰਿਊਮਰ ਸੀ ਕਿ ਬਈ ਸੋਨਾ ਬਹੁਤ ਤੇਜ਼ ਹੋ ਜਾਣਾ। ਇਸ ਕਰਕੇ ਹਰ ਕਿਸੇ ਦੇ ਮਨ 'ਚ ਹੈ, ਜੇ ਉਹਦੇ ਕੋਲ ਪੈਸੇ ਪਏ ਨੇ, ਜੇ ਉਹਨਾਂ ਦੇ ਘਰ ਫੰਕਸ਼ਨ ਹੈ ਤੇ ਅਗਲੇ ਕਹਿੰਦੇ ਟਾਈਮ ਤੇ ਅਸੀਂ ਸੋਨਾ ਬਣਵਾ ਲਈਏ ਤਾਂ ਕਿ ਹੋਰ ਹੀ ਨਾ ਤੇਜ਼ ਹੋ ਜਾਏ। ਇਸ ਕਰਕੇ ਜਿਹੜੀਆਂ ਨਵੰਬਰ ਦੀਆਂ ਸ਼ਾਦੀਆਂ ਜਾਂ ਫੈਬਰੂਅਰੀ ਦੀਆਂ ਸ਼ਾਦੀਆਂ, ਉਹਨਾਂ ਦੀ ਬੁਕਿੰਗ ਪਹਿਲਾਂ ਹੀ ਹੋਣੀ ਸ਼ੁਰੂ ਹੋ ਗਈ।
ਅੱਛਾ, ਇੱਕ ਨੌਕਰੀ ਪੇਸ਼ੇ ਵਾਲੇ ਲੋਕ ਅਸੀਂ ਦੇਖਿਆ ਕਿ ਅੱਜਕੱਲ ਇਨਵੈਸਟਮੈਂਟ ਦੇ ਤੌਰ ਤੇ ਇਸ ਤਰ੍ਹਾਂ ਦੇ ਜਿਹੜੇ ਸੋਨੇ ਦੇ ਬਿਸਕਿਟਸ ਹੈ, ਉਹ ਬੜੇ ਖਰੀਦ ਰਹੇ ਨੇ। ਸੋ ਕਿਉਂਕਿ ਇਹ ਇੱਕ ਖਰਾ ਸੋਨਾ ਇਹਨੂੰ ਮੰਨਿਆ ਜਾਂਦਾ ਹੈ, ਸੋ ਇਹ ਲੱਗਦਾ ਕਿ ਇੱਕ ਇਨਵੈਸਟਮੈਂਟ ਦੇ ਤੌਰ ਤੇ ਇੱਕ ਬਹੁਤ ਵਧੀਆ ਚੀਜ਼ ਹੈਗੀ, ਲੋਕ ਵੱਧ ਚੜ੍ਹ ਕੇ ਖਰੀਦਦੇ ਇਸ ਨੂੰ।
ਇਹ ਜਿਹੜੀ ਤੁਸੀਂ ਗੱਲ ਕਹੀ, ਬੜੀ ਵਧੀਆ ਗੱਲ ਹੈ। ਮੈਂ ਤੇ ਇਹ ਗੱਲ ਕਹਿਣਾ, ਜਿਹੜਾ ਬੰਦਾ ਕੋਈ ਭਾਰੀ ਗਹਿਣਾ ਨਹੀਂ ਖਰੀਦ ਸਕਦਾ, ਉਹ ਆਪਣੀ ਹਿੰਮਤ ਦੇ ਅਨੁਸਾਰ, ਜੇ ਉਹਦੇ ਕੋਲ ਥੋੜੇ ਪੈਸੇ ਨੇ, ਅੱਜ ਕੱਲ੍ਹ 500 ਮਿਲੀਗ੍ਰਾਮ ਦਾ ਸਿੱਕਾ, ਗ੍ਰਾਮ ਦਾ ਸਿੱਕਾ, ਚਾਂਦੀ ਦੇ 10-10 ਗ੍ਰਾਮ ਦੇ ਸਿੱਕੇ, 20 ਗ੍ਰਾਮ ਦੇ ਸਿੱਕੇ as a source of investment, 24 carat ਦੇ ਸਿੱਕਿਆਂ ਦੀ ਵਾਪਸੀ ਵੀ ਪੂਰੀ ਹੈ। ਕਿਤੇ ਨਾ ਕਿਤੇ ਸੋਨਾ 24 ਕੈਰਟ ਦੇ ਰੂਪ 'ਚ ਹੀ, ਜੇ ਤੁਸੀਂ ਗਹਿਣਾ ਨਹੀਂ ਜ਼ਿਆਦਾ ਭਾਰੀ ਖਰੀਦ ਸਕਦੇ, ਤੇ ਜੀ ਥੋੜਾ ਥੋੜਾ ਕਰਕੇ ਇਹ ਸੋਨੇ ਦੇ ਸਿੱਕੇ ਲੈ ਕੇ ਜਾਂ ਚਾਂਦੀ ਦੇ ਸਿੱਕੇ ਲੈ ਕੇ ਵੀ ਆਪਣੀ ਇਨਵੈਸਟਮੈਂਟ ਨੂੰ ਵਧਾ ਸਕਦੇ ਹੋ।
ਲੱਗਦਾ ਵੀ ਇਹ ਜਿੰਨੇ ਦੇ ਖਰੀਦਦਾ, ਉਸ ਹਿਸਾਬ ਨਾਲ ਜਿੱਦਾਂ ਦਾ ਰੇਟ ਹੈ, ਉਸ ਹਿਸਾਬ ਨਾਲ ਵਿਕ ਜਾਂਦੇ ਆ।
ਬਿਲਕੁਲ ਬਿਲਕੁਲ ਹੈ, ਬੜੀ ਵਧੀਆ ਗੱਲ ਤੁਸੀਂ ਕੀਤੀ ਹੈ। ਜਿਹੜੇ ਸਾਡੇ ਕੋਲ ਖਰੇ ਚਾਂਦੀ ਤੇ ਸੋਨੇ ਦੇ ਸਿੱਕੇ ਹੁੰਦੇ ਨੇ, ਇਹ ਬਾਜ਼ਾਰ ਦੇ ਭਾਅ ਦੇ ਨਾਲ ਜਦੋਂ ਵੀ ਤੁਸੀਂ ਵਾਪਸੀ ਦੇਣ ਆਓਗੇ ਤੇ ਪੈਸੇ ਪੂਰੇ ਮਿਲਦੇ ਆ।
ਪੂਰੇ।
ਬਿਲਕੁਲ।
ਅੱਛਾ, ਲੋਕ ਕਿਸੇ ਸਮੇਂ ਸਰ ਜ਼ਮੀਨਾਂ ਬਹੁਤ ਖਰੀਦਦੇ ਸੀਗੇ, ਕਿਉਂਕਿ ਲੋਕ ਕਹਿੰਦੇ ਸੀ ਕਿ ਜੇਕਰ ਤੁਸੀਂ ਇਨਵੈਸਟ ਕਰਨਾ ਹੈ ਤਾਂ ਜ਼ਮੀਨ ਤੇ ਪਲਾਟ ਤੇ ਕਰਦੇ ਹੋ ਤਾਂ ਉਹ ਤੁਹਾਨੂੰ 10 ਸਾਲ ਬਾਅਦ ਜਾਂ 15 ਸਾਲ ਬਾਅਦ ਲਗਭਗ ਡਬਲ ਹੋ ਜਾਏਗਾ। ਪਰ ਚਾਂਦੀ ਅਤੇ ਸੋਨੇ ਦੀ ਜੇਕਰ ਅਸੀਂ ਕੀਮਤਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਡਬਲ ਤਾਂ ਕੀ, ਪਿਛਲੇ 10-12 ਸਾਲ ਦੇ ਵਿੱਚ ਮੈਨੂੰ ਲੱਗਦਾ ਹੈ 4 ਗੁਣਾ, 5 ਗੁਣਾ ਵੱਧ ਗਈਆਂ ਨੇ। ਸੋ ਲੱਗਦਾ ਹੈ ਕਿ ਜਿਨ੍ਹਾਂ ਨੇ ਉਸ ਟਾਈਮ ਸੋਨਾ ਲਿਆ ਹੋਣਾ, ਅੱਜ ਉਹ ਰਾਜੇ ਬਣ ਜਾਂਦੇ ਕਿਤੇ ਨਾ ਕਿਤੇ।
ਸਰ, ਇਹ ਤਾਂ ਕਿਸਮਤ ਦੇ ਸੌਦੇ ਨੇ, ਕਿਸੇ ਨੂੰ ਨਹੀਂ ਸੀ ਪਤਾ ਸੋਨਾ ਐਡੀ ਤੇਜ਼ ਹੋ ਜਾਣਾ। ਪਰ ਹੁਣ ਲੋਕਾਂ ਦਾ ਰੁਝਾਨ ਸੋਨੇ ਵੱਲ ਇਸ ਕਰਕੇ ਆ ਗਿਆ, ਲੋਕ ਸੋਨੇ ਵੱਲ ਇਨਵੈਸਟ ਇਸ ਕਰਕੇ ਕਰਦੇ ਨੇ, easy to buy, easy to sell। ਬੜੇ ਆਰਾਮ ਨਾਲ ਤੁਸੀਂ ਖਰੀਦ ਸਕਦੇ ਹੋ, ਬੜੇ ਆਰਾਮ ਨਾਲ ਵੇਚ ਸਕਦੇ ਹੋ। ਹੁਣ ਲੋਕਾਂ ਨੂੰ ਇਹ ਵੀ ਹੈ ਕਿ ਜਦੋਂ ਕੋਈ ਪ੍ਰਾਪਰਟੀ ਕੱਲ੍ਹ ਨੂੰ ਵੇਚਣੀ ਹੋਵੇ, ਪਤਾ ਲੱਗ ਜੇ 50,000 ਰੁਪਏ ਗੱਜ ਦਾ ਪਲਾਟ ਹੈ, ਜਦੋਂ ਬਾਜ਼ਾਰ 'ਚ ਰੂਮਰ ਫੈਲ ਜੇ ਵੀ ਇਹ ਬੰਦਾ ਪਲਾਟ ਵੇਚ ਰਿਹਾ ਤੇ ਉਹਨੂੰ 45,000 ਰੁਪਏ ਗੱਜ ਵੀ ਪੈਸੇ ਨਹੀਂ ਮਿਲਦੇ, ਤੇ ਐਟ the time ਉਹਨੂੰ ਪੈਸੇ ਦੀ ਜਦੋਂ ਨੀਡ ਹੈ, ਇੱਕਦਮ ਉਹਨੂੰ ਪੈਸੇ ਨਹੀਂ ਮਿਲਦੇ। ਸੋਨੇ 'ਚ ਇਹ ਬੈਨੀਫਿਟ ਹੈ, ਜਦੋਂ ਮਰਜ਼ੀ ਤੁਹਾਨੂੰ ਜਦੋਂ ਦਿਲ ਕਰਦਾ ਆਪਣਾ ਸੋਨਾ ਵੇਚੋ, ਆਪਣੇ ਸੁਨਿਆਰੇ ਕੋਲੋਂ ਪੈਸੇ ਲੈ ਜਾਓ।
ਸੋ ਬਾਊ ਜੀ ਵੀ ਬੈਠੇ ਨੇ। ਬਾਊ ਜੀ, ਤੁਸੀਂ ਬੜੇ ਸਾਲਾਂ ਤੋਂ ਕੰਮ ਕਰ ਰਹੇ ਹੋ, ਜੌਬ ਵੀ ਕਰਦੇ ਰਹੇ ਹੋ ਪਹਿਲਾਂ, ਪਰ ਜੇਕਰ ਇਹ ਸੋਨੇ ਦੀ ਕੀਮਤ ਤੁਹਾਡੇ ਟਾਈਮ 'ਚ ਕਿੰਨੀ ਹੁੰਦੀ ਸੀ ਤੇ ਹੁਣ ਕਿੰਨੀ ਕੁ ਹੋ ਗਈ ਆ, ਥੋੜਾ ਜਿਹਾ ਦੱਸ ਦਿਓ।
ਪਹਿਲਾਂ ਦੇ ਜ਼ਮਾਨੇ 'ਚ 300 ਰੁਪਈਆ ਤੋਲਾ ਸੋਨਾ ਵਿਕਦਾ ਸੀਗਾ। ਉਸ ਵੇਲੇ ਵੀ ਪੈਸੇ ਦੀ ਵੈਲਿਊ ਦਾ ਇਹ ਹਿਸਾਬ ਕਿਤਾਬ ਸੀ, ਪਰ ਅੱਜ ਦੇ ਜ਼ਮਾਨੇ ਦੇ ਵਿੱਚ 1,31,000 ਰੁਪਈਆ ਅਗਰ ਸੋਨੇ ਦਾ ਭਾਅ ਆ ਗਿਆ ਤੇ ਤਦ ਵੀ ਲੋਕ ਇਨਵੈਸਟਮੈਂਟ, ਮਤਲਬ ਅੱਜ ਦੀ ਡੇਟ 'ਚ ਲੋਕ ਜ਼ਿਆਦਾ ਇਨਵੈਸਟਮੈਂਟ ਕਰਦੇ ਆ। ਹਾਂਜੀ।
ਠੀਕ ਹੈ, ਸਰ ਨੂੰ ਪੁੱਛਦੇ ਹਾਂ। सर, Dhanteras का त्योहार है आज और लोग चांदी के बर्तन खरीदते हैं, चांदी का सामान खरीदते हैं, तो क्या कीमत आज चांदी की चल रही है और कैसा इंटरेस्ट है लोगों में?
आज जी 1700 रुपये रेट है चांदी का। हाँ जी।
1700 रुपये ग्राम?
10 ग्राम।
10 ग्राम।
जी।
तो क्या लग रहा है, लोगों में कितना कुछ है, क्योंकि चांदी की कीमतें भी काफी बढ़ी हैं?
बड़ी है सर, पर कस्टमर है नहीं, बहुत कम है।
कम है?
बहुत कम है।
क्या लगता है, क्या कारण मानते हैं बाजार में मंदी का?
रेट करके, रेट बहुत डबल हो गया रेट चांदी का। हाँ जी।
अच्छा, चांदी का रेट एक लगभग 1-2 साल पहले, 6 महीने पहले लगभग 1 लाख रुपए प्रति किलो के हिसाब से था, अब 1.80 तक पहुंच गया है।
2-3 महीने पहले था 1 लाख, महीने डेढ़ महीने में डबल हो गया, 2 लाख हो गया था।
डबल हो गया।
हाँ जी।
ਤਾਂ ਕੀ ਲੱਗਦਾ ਆਪ ਮੈਮ, ਤੁਸੀਂ ਵੀ ਖਰੀਦਣ ਆਏ ਹੋ, ਸੋ ਲੱਗਦਾ ਕਿ ਮਹਿੰਗਾ ਬਹੁਤ ਜ਼ਿਆਦਾ ਹੋ ਗਿਆ ਸੋਨਾ ਚਾਂਦੀ?
हाँ जी, बहुत महंगा, अब क्या करें, थोड़ा बहुत तो लेना पड़ता।
ਤਾਂ ਪਹਿਲਾਂ ਕਿੰਨਾ ਖਰੀਦਦੇ ਸੀ, ਉਸ ਹਿਸਾਬ ਨਾਲ ਘੱਟ ਖਰੀਦ ਰਹੇ ਹੋ?
हाँ जी।
ਸੋ ਘੱਟ ਖਰੀਦਦਾਰੀ ਹੋ ਰਹੀ ਹੈ ਕਿਉਂਕਿ ਮਹਿੰਗਾ ਹੋ ਚੁੱਕਾ ਹੈ ਸੋਨਾ ਅਤੇ ਚਾਂਦੀ। ਲੋਕ ਜਿਹੜੇ ਨੇ ਉਹ ਦੱਸ ਰਹੇ ਨੇ ਕਿ ਚਾਂਦੀ ਜਿਹੜਾ ਉਹ ਲਗਭਗ 2 ਮਹੀਨੇ ਪਹਿਲਾਂ ਜਿੱਥੇ 1 ਲੱਖ ਰੁਪਏ ਪ੍ਰਤੀ ਕਿਲੋ ਸੀ, ਉਹ ਅੱਜ ਦੀ ਕੀਮਤ ਜਿਹੜੀ ਉਹਦੀ ਹੈ ਉਹ 1,80,000 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੋ ਚੁੱਕੀ ਹੈ। ਇਸ ਕਰਕੇ ਲੋਕ ਥੋੜੀ ਘੱਟ ਖਰੀਦਦਾਰੀ ਕਰ ਰਹੇ ਨੇ। ਸੋ Dhanteras ਦਾ ਤਿਉਹਾਰ ਹੈ, ਉੱਥੇ ਹੀ ਸੋਨੇ ਚਾਂਦੀ ਦੀਆਂ ਕੀਮਤਾਂ ਜਿਹੜੀਆਂ ਅਸਮਾਨੀ ਚੜੀਆਂ ਹੋਈਆਂ ਨੇ, ਉਸ ਕਰਕੇ ਲੋਕ ਖਰੀਦਦਾਰੀ ਦੇ ਵਿੱਚ ਰੁਚੀ ਥੋੜੀ ਘੱਟ ਦਿਖਾ ਰਹੇ ਨੇ। ਵਰਿੰਦਰ ਸਿੰਘ ਥਿੰਦ, ETV Bharat, Ludhiana.